ਜੈ ਮਾਤਾ ਦੀ ਦੋਸਤੋ, ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ ਵੈਸ਼ਨੋ ਦੇਵੀ ਕਟੜਾ ਵਿਖੇ। ਹਜੇ ਤਾਂ ਮੌਸਮ ਸਾਫ਼ ਹੈ, ਬਾਕੀ ਉੱਪਰ ਭਵਨ ਤੇ ਜਾ ਕੇ ਦੇਖਦੇ ਹਾਂ ਮੌਸਮ ਕਿਹੋ ਜਿਹਾ। ਤਾਂ ਪਹਾੜਾਂ ਵਿੱਚ ਬੱਦਲਾਂ ਦੀ ਚਾਦਰ ਹੇਠ ਲੁਕਿਆ ਮਾਤਾ ਰਾਣੀ ਦਾ ਪਵਿੱਤਰ ਭਵਨ ਕਿੰਨਾ ਸੁੰਦਰ ਲੱਗ ਰਿਹਾ ਹੈ। ਇੱਥੇ ਮੌਸਮ ਦਾ ਕੁਝ ਪਤਾ ਨਹੀਂ ਲੱਗਦਾ, ਫਿਲਹਾਲ ਇਸ ਸਮੇਂ ਠੰਡ ਮਹਿਸੂਸ ਹੋ ਰਹੀ ਹੈ। ਮਾਤਾ ਰਾਣੀ ਦੇ ਦਰਬਾਰ ਤੋਂ ਭੈਰੋ ਘਾਟੀ ਜਾਣ ਵਾਸਤੇ ਸ਼ਰਾਈਨ ਬੋਰਡ ਵੱਲੋਂ ਕੇਬਲ ਕਾਰ ਦੀ ਸੁਵਿਧਾ ਵੀ ਦਿੱਤੀ ਜਾ ਚੁੱਕੀ ਹੈ, ਜਿਸ ਦਾ ਕਿਰਾਇਆ ਸਿਰਫ ਸੌ ਰੁਪਏ ਆਉਣਾ ਤੇ ਜਾਣਾ ਹੈ। ਹੈਲੀਕਾਪਟਰ ਦੀ ਸੁਵਿਧਾ ਲੈਣ ਲਈ ਕਟੜਾ ਤੋਂ ਸਾਂਝੀ ਛੱਤ ਤੱਕ ਬਾਈ ਸੌ ਦਸ ਰੁਪਏ ਦਾ ਕਿਰਾਇਆ ਹੈ, ਇਹ ਇੱਕ ਸਾਈਡ। ਦੋ ਸਾਲ ਤੋਂ ਛੋਟੇ ਬੱਚੇ ਦਾ ਕੋਈ ਕਿਰਾਇਆ ਨਹੀਂ ਹੈ। ਤੁਸੀਂ ਆਪਣੇ ਪਰਿਵਾਰ ਨਾਲ ਵੈਸ਼ਨੋ ਦੇਵੀ ਕਦੋਂ ਆ ਰਹੇ ਹੋ, ਕਮੈਂਟ ਕਰਕੇ ਦੱਸੋ। ਜੇ ਤੁਹਾਨੂੰ ਇਹ ਮੇਰੀ ਛੋਟੀ ਜੀ ਵੀਡੀਓ ਚੰਗੀ ਲੱਗੀ ਤਾਂ ਕੰਚਨ ਡ੍ਰੀਮ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਲਾਈਕ ਵੀ ਕਰੋ।